ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਹੋਈ ਸੀ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਸੀ ਜਿੰਨਾ ਵਾਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਸੀ ਜਾਂ ਫਿਰ ਕੋਈ ਹੋਰ ਕਮੀ ਸੀ ਉਹਨਾਂ ਦੇ ਲਗਾਤਾਰ ਜਿਹੜੇ ਆ ਚਲਾਨ ਕੱਟੇ ਜਾ ਰਹੇ ਸੀ ਉਸੇ ਦੌਰਾਨ ਇੱਕ ਕਾਲੀ ਸਕੋਰਪਿਓ ਨੂੰ ਰੁਕਣ ਦਾ ਪੁਲਿਸ ਦੇ ਵੱਲੋਂ ਇਸ਼ਾਰਾ ਕੀਤਾ ਜਾਂਦਾ ਹੈ ਲੇਕਿਨ ਸਕੋਰਪਿਓ ਨੂੰ ਰੁਕਣ ਦਾ ਇਸ਼ਾਰਾ ਜਿਹੜਾ ਸਮਝ ਨਹੀਂ ਆਉਂਦਾ ਜਿਹਾ ਕਹਿ ਸਕਦੇ ਕਿ ਸਕੋਰਪਿਓ ਚਾਲਕ ਨੇ ਚੁਲਾਕੀ ਦੇ ਨਾਲ ਜਿਹੜੀ ਆਪਣੀ ਕਾਰ ਪਜਾ ਲਈ ਤੇ ਸਭ ਦੇਖਦੇ ਹੋਏ ਬਟਾਲਾ ਟ੍ਰੈਫਿਕ ਪੁਲਿਸ ਇੰਚਾਰਜ ਵੱਲੋਂ ਵੀ ਸਕੋਰਪੀਓ ਦਾ ਪਿੱਛਾ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਤਾਂ ਰਸਤੇ ਵਿੱਚ ਸਕੋਰਪੀਓ ਨੂੰ ਠੇਰ ਲਿਆ ਜਾਂਦਾ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਸਕੋਰਪੀਓ ਦੇ ਅੱਗੇ ਨੰਬਰ ਪਲੇਟ ਐਚ ਡੀ ਨਹੀਂ ਲੱਗੀ ਹੋਈ ਸੀ ਸਾਰੇ ਸ਼ੀਸ਼ੇ ਤੇ ਕਾਲੀਆਂ ਜਾਲੀਆਂ ਵੀ ਲੱਗੀਆਂ ਸੀ ਤੇ ਜਦੋਂ ਸਕੋਰਪੀਓ ਚਾਲਕ ਨੌਜਵਾਨ ਦੀ ਤਲਾਸ਼ੀ ਲਈ ਗਿਆ ਤਾਂ ਖੁਦ ਬਟਾਲਾ ਪੁਲਿਸ ਦਾ ਹੀ ਮੁਲਾਜ਼ਮ ਨਿਕਲਿਆ ਉਸ ਦੇ ਕੋਲ ਉਸ ਦਾ ਪੁਲਿਸ ਆਈਡੀ ਕਾਰਜੀ ਬਰਾਮਦ ਹੋਇਆ ਤੇ ਸਕੋਰਪੀਓ ਉੱਤੇ ਵੀ ਪੰਜਾਬ ਪੁਲਿਸ ਦਾ ਸਟicker ਲੱਗਾ ਨਜ਼ਰ ਆਇਆ ਪੁਲੀ ਟ੍ਰੈਫਿਕ ਇਨਚਾਰਜ ਸੁਰਿੰਦਰ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਕਿਹਾ ਕਿ ਚਾਹੇ ਸਕੋਰਪੀਓ ਚਾਲਕ ਪੁਲਿਸ ਮੁਲਾਜ਼ਮ ਹੈ ਲੇਕਿਨ ਉਸ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਇਸ ਲਈ ਉਸ ਨੂੰ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਤੇ ਗੱਡੀ ਸਕੋਰਪੀਓ ਆਈ ਕਾਲੇ ਰੰਗ ਦੀ ਇਨੂੰ ਰੋਕਿਆ ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਇਹਨੇ ਗੱਡੀ ਭਜਾ ਲਈ ਭਜਾਉਣ ਤੋਂ ਬਾਅਦ ਫਿਰ ਦਾ ਪਿੱਛਾ ਕੀਤਾ ਫੇਰਾ ਰੋਡਵੇਜ ਦੇ ਦੀਪੂ ਲਾ ਕੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ ਫਰਾਰ ਕਰਕੇ ਕਾਜ ਪੱਤਰ ਹੈਗੇ ਨੇ ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਬੱਚੇ ਗਲਤ ਜੂਨ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ ਹਾਂ ਇਹ ਮੁਲਾਜ਼ਮ ਹੈ ਮੁੰਡਾ ਜੀ ਉਹ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਈ ਗਈ? ਉਹ ਗੱਡੀ 'ਚ ਇੱਕ ਤੇ ਅਕੇਲ ਨੰਬਰ ਪਲੇਟਾਂ ਨਹੀਂ ਗਈ ਤੇ ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਸ਼ਾਰੀ ਦੇ ਖਿਲਾਫ ਰਜਿਸਟਰੀ ਕੀਤੀ ਜਰ ਨੇ। ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਕਈ ਦੀ ਮੁਲਾਜ਼ਮ ਹੁੰਦਿਆ ਹੋਇਆ ਉਹਦਾ ਨਾਕਾ ਵੇਖ ਗੱਡੀ ਭਜਾ ਲੈਣੀ। ਦੇਖੋ ਜੀ ਉਹ ਸਮਾਨ ਨਿਕਾ ਰਹਿ ਗਿਆ ਹੈ ਕੋਈ ਨਹੀਂ ਪੁੱਛਦਾ ਅਸੀਂ ਜਦੋਂ ਨਿੱਕੇ ਰੰਕਾਂ ਦੇ ਹਾਂ ਕਿਤੇ ਐਸਐਚਓ ਸਾਹਿਬ ਨੇ ਥਾਣੇ ਬੈਠਾ ਉਹਨਾਂ ਦੇ ਲੋਕ ਲੋਕ ਅੱਗੇ ਪਿਛੇ ਹੋ ਕੇ ਜਾਣਾ ਹੁਣ ਤੇ ਸਰੂਟ ਮਾਰਕ ਨਹੀਂ ਰਾਜ਼ੀ ਕਿਸੇ ਨੂੰ ਜੀ। ਸਮਾਂ ਇਹੋ ਜਿਹਾ ਆ ਗਿਆ ਚਲੋ ਜਿੱਦਾਂ ਗੱਡੀ ਭੁਜਾਈ ਨੇ ਕਿਸੇ ਦਾ ਹੋਟਾ ਨੁਕਸਾਨ ਹੋ ਸਕਦਾ ਹੋ ਸਕਦਾ ਹੈ ਨੁਕਸਾਨ ਪਰ ਇਹਨਾਂ ਵਕਤ ਨਹੀਂ ਮਿਲਿਆ ਜੇ ਮਿਲਦਾ ਤੇ ਜ਼ਰੂਰ ਹੋ ਸਕਦਾ ਹੈ ਕੀ ਕਾਰਵਾਈ ਕੀਤੀ ਹੈ ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੇ ਨੇ ਫੋਟ ਦਾ ਇਹਦਾ ਚਲਾਨ ਕਰਨੇ ਆ ਜੁਰਮਾਨਾ ਇਹਨੂੰ ਪਵੇਗਾ ਕੋ 5-7000 ਤੇ ਆਪੇ ਅਕਲ ਟਿਕਾਣੇ ਆ ਜੂਗੀ ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭੁਜਾਈ ਉਹਨ ਬਾਲੇਬਾਜੀ ਕਰਦਾ ਤੇਲ ਮੁੱਕਿਆ ਤੇਲ ਪਾਉਣਾ ਮੈਂ ਖਲਾਰ ਲਈ ਤੇ ਫਿਰ ਬੰਦ ਨਾ ਹੋ ਜੇ ਬਸ ਇਹੀ ਗੱਲਾਂ ਨੇ ਜਵਾਬ ਕੋਈ ਨਹੀਂ ਕੀ ਕਰਨਾ ਹੈ ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ ਪੁਲਿਸ ਤੁਹਾਡੀ ਮਤ ਲਈ ਹਮੇਸ਼ਾ ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ ਕੋਈ ਖਰਾਬ ਨਹੀਂ ਕਰਦਾ ਪੁਲਿਸ ਤੁਹਾਡੀ ਸਹਾਇਤਾ ਲਈ ਆ ਜਿੱਦਾਂ ਸਾਰੇ ਦਰਵਾਜ਼ੇ ਬੰਦ ਨੇ ਪੁਲਿਸ ਦਾ ਦਰਵਾਜ਼ਾ ਤਾਂ ਖੁੱਲ੍ਹਾ ਅੰਦਾਜ਼ੀ ਰਾਤ ਹੋਏ ਭਾਂ ਦੇਣ ਹੋਏ ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ ਪੁਲਿਸ ਦੇ ਇਸ਼ਾਰੇ ਤੇ ਰੁਕ ਜਾਓ ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ